ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ। ਸੋ ਲਓ ਮਿੱਤਰੋ,
ਯਾਰ ਤੂੰ ਬੰਦੇ ਕਿੱਥੇ ਭੇਜਤੇ?
ਇਹਨਾਂ ਨੇ ਬਾਈ ਕੋਲੇ ਆਏ ਕਬੂਤਰਾਂ ਨੂੰ ਕਰਦੇ ਆ ਡੀਵਰਮਿੰਗ ਹਾਈਟੈਕ ਨਾਲ। ਠੀਕ ਹੈ ਜੀ, ਦਿਖਾਈ ਮਾੜਾ ਇਧਰ ਧੁੱਪੇ ਕਰਕੇ। ਇਹ ਸਾਰੇ ਮੇਲ ਆ ਨਾ, ਇਧਰ ਨੂੰ ਕਰਦੇ ਨੇ ਪਿੰਜਰਾ।
ਇਹ ਮੇਲ ਆਈ, ਸਾਰੇ ਮੇਲ ਕਬੂਤਰ ਆ।
ਵਾਹ ਠੀਕ ਹੈ, ਲੈ ਜਾ ਫੜੀ ਆ ਲਿਆ।
ਗੱਬੇ। ਲਓ ਜੀ, ਇੱਧਰ ਕਬੂਤਰੀ ਨੂੰ ਦੇਣ ਲੱਗੇ ਆਪਾਂ ਸ਼ਾਹ ਨੂੰ।
ਖੱਬੇ ਹੱਥ ਨਾਲ ਫੋਨ ਫੜ ਲੈ, ਵੀਡੀਓ ਚੱਲੀ ਜਾਂਦੇ, ਇਹਦੇ ਨਾਲ ਫੜ ਲੈ ਤੇ ਕਬੂਤਰ ਐਂ ਫੜ ਤੂੰ, ਫਿਰ ਆਏ ਨਾ ਆਏ
ਲਓ ਜੀ, ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਚਲੋ ਜੀ।
ਚੱਲੀ ਜਾਂਦੀ।
ਹਾਂ, ਇੱਧਰ ਦੇਣ ਲੱਗੇ ਕਬੂਤਰੀ ਸ਼ਾਹ ਨੂੰ ਪਹਿਲੇ।
ਲਓ ਚੱਕ ਨੰਬਰ
ਛੱਡ ਦੇ। ਖੋਲ।
ਤੇਰਾ, ਬਸ ਕੈਮਰਾ ਫੜਨ ਦਾ ਕੰਮ ਤੇ ਜਾਨਵਰ ਰੱਖਣਾ। ਕੋਈ ਸ਼ਾਖਾ ਹੋਰ ਵੀ ਆ? ਹੋਰ ਤਾਂ ਨਹੀਂ ਕੋਈ?
ਆ ਸ਼ਾਹ ਨਾ।
ਲੈ
ਲਓ ਜੀ ਮਿੱਤਰੋ, ਹੁਣ ਆਪਣੀ ਆ ਗਈ ਸ਼ਾਹ ਦੀ ਵਾਰੀ।
ਸਰੰਜ ਇਧਰੋਂ ਭਰ ਲਈ ਆ, 20 ਦੀ 20 ml ਸਾਰੀ ਇਹਦੇ ਅੰਦਰ। ਚੱਕੋ ਜੀ, ਲਿਆਓ, ਤੂੰ ਹੀ ਛੱਡ ਦੇਗਾ, ਦਰਵਾਜ਼ਾ ਖੋਲ ਦੇਣਾ।
ਚੱਲੋ ਜੀ, ਛੱਡ ਦੋ ਵੀ। ਲਓ ਜੀ, ਹੁਣ ਵਾਰੀ ਆ ਗਈ ਇੱਧਰ ਲੜੇ ਦੇ ਭਰਾ ਦੀ।
ਹਾਂਜੀ,
ਰਵੀ ਦੀ ਇੰਟਰੋਡਕਸ਼ਨ ਦੇਖ ਮੜੀ।
ਇਹ ਆਪਾਂ ਨਿਹਾਲ ਵਾਲੇ ਤੋਂ ਆਇਆ ਹੋਇਆ kabootar, ਨਿਹਾਲ ਸਿੰਘ ਵਾਲੇ ਤੋਂ।
ਅੱਛਾ, ਨਿਹਾਲ ਸਿੰਘ ਤੋਂ ਆਇਆ ਜੀ। ਇਹਨੂੰ ਮੈਂ ਓਲਾ ਵਾਲਾ ਆਇਆ ਤੇ 3 ਦਿਨ ਬਾਹਰ ਰਿਹਾ ਜੀ, ਫੁੱਲ ਗਰਮੀ ਸੀ।
ਇਹ ਫੁੱਲ। ਹਾਂ, ਉਦੋਂ ਬਲੌਗ ਨਹੀਂ ਬਣਾਉਂਦੇ ਹੁੰਦੇ ਜਦੋਂ ਇਹ ਉੱਡ ਗਿਆ ਸੀ। ਤੁਹਾਨੂੰ 2 ਮਿੰਟ ਹੋਰ ਦੱਸ ਦਿੰਦੇ, ਬੰਦਾ ਫੌਜੀ ਸੀਗਾ ਨਿਹਾਲ ਵਾਲੇ ਦਾ, ਉਹਦੇ ਗਾਂਹ ਦੀ ਗਾਂਹ ਬਸਾਂ ਕਬੂਤਰਾਂ ਕਰਕੇ ਲਿਹਾਜ਼ ਪੈ ਗਈ ਸੀਗੀ, ਹਨਾ।
ਕਮੈਂਟ ਕਰਕੇ ਦੱਸੋ ਮੜਾ ਕਬੂਤਰ ਕਿਹੋ ਜਿਹਾ ਲੱਗਿਆ ਆਪਣੇ ਨੂੰ।
ਠੀਕ ਆ, ਓਕੇ ਜੀ।
ਓਕੇ ਜੀ, ਛੱਡ ਦੋ। ਹਾਂ,
ਤੂੰ ਪਕੜ, ਹੋਰ ਪਕੜ। ਕਿੱਥੇ ਜਾਏਗਾ, ਕਿੱਥੇ ਜਾਏਗਾ, ਕਿੱਥੇ ਜਾਏਗਾ? ਕੋਈ ਵੀ ਫੜ ਲਾ।
ਇੱਧਰੋਂ ਆ ਕਬੂਤਰੀ ਆ ਗਈ ਆਪਣੀ ਇੱਕ।
ਇਹ ਆ ਲਓ, ਲਿਆਓ ਜੀ।
ਇੱਕ ਮਿੰਟ।
ਹੋਰ ਫੜ ਲੈ, ਛੱਡ ਦੇ, ਛੱਡ ਦੇ ਕੈਮਰਾ, ਤੂੰ ਕਬੂਤਰ ਫੜ, ਤੂੰ ਲੈ ਫੜ।
ਲਓ ਜੀ ਮਿੱਤਰੋ, ਹੁਣ ਆ ਗਈ ਆਪਣੀ ਇੱਧਰੋਂ ਹੱਡੀ ਵਾਲੀ।
ਇਹਦੀ ਅੱਖ ਖਰਾਬ ਨਾ?
ਨਾ ਨਾ, ਇਹ ਸਹੀ ਆ। ਦੇਖ,
ਇਹਦੀ ਵੀ ਹੱਡੀ ਭਰ ਗਈ ਬਈ। ਇਹ ਨੰਨੇ ਨੇ ਬਹੁਤ ਸੇਵਾ ਇਹਦੀ ਕੀਤੀ ਕਬੂਤਰੀ ਦੀ।
ਬਹੁਤ ਸੇਵਾ ਕੀਤੀ ਇਹਦੇ, ਹੁਣ ਕਢਾਵਾਂਗੇ ਬੱਚੇ। ਲਓ ਜੀ, ਛੱਡੋ।
ਤੇ ਬਾਕੀ ਕਮੈਂਟ ਕਰਕੇ ਦੱਸੋ ਯਾਰ ਕਬੂਤਰੀ ਕਿੱਦਾਂ ਦੀ ਹੈ। ਨੀਲਾ ਫੜ ਲਾ।
ਆਹ ਪਹਿਲਾਂ ਆਹ ਖੱਟੀਆਂ ਦੀ ਆ ਟੀਰੀ ਫੜੀ ਆ ਆਪਣੀ। ਲਓ ਜੀ, ਇੱਕ ਆਪਣੇ ਆ ਗਈ ਆ ਟੀਰੀ। ਚੱਕ ਵੀ, ਛੱਡੋ। ਨਾਲ ਕੀ ਦਈ ਹੈ ਨਾ, ਮੈਂ ਤਾਂ ਫੂਕ ਜੀ ਚਲੀ ਗਈ ਅੰਦਰ।
ਉਹ ਨਹੀਂ ਭਰਾਵਾ,
ਲਓ ਜੀ, ਹੁਣ ਆ ਗਈ ਖੱਟੀਆਂ ਦੀ ਆ ਭੜਕੀਲੀ ਜੀ, ਸਪੇਰੀ ਜੀ। ਆਹ ਦੱਸੋ ਕਿਹੋ ਜੀ ਅੱਖ ਉੱਖ ਦੱਸੋ ਜੀ ਕਿੰਨੀ ਟੌਪ ਦੀ। ਲਓ ਜੀ,
ਆ ਦੇ।
ਚੱਕੋ ਵੀ, ਛੱਡੋ ਵੀ। ਤੇ ਹੁਣ ਰਹਿ ਗਿਆ ਆਪਣਾ
ਉਹ ਕਾਲਾ ਚੀਨਾ ਜਿਹਾ ਰਹਿੰਦਾ ਉਹ, ਤੇਰੀ ਰੋਜੀ ਵੀ ਰਹਿੰਦੀ ਆ।
ਕਾਲਾ ਚੀਨਾ। ਊਹ,
ਇਹ ਕੀ ਕਰਦਾ ਵਾ?
ਇਹ ਬੰਦਾ ਸਟੈਂਟਰ ਹੈ। ਨੀਲੇ ਦਾ ਪਿਓ ਜੌਂਡੀਅਰ। ਓਏ, ਨੀਲੇ ਦਾ ਪਿਓ ਜੌਂਡੀਅਰ।
ਨੀਲਾ ਹਟ ਤੇਰਾ ਬਾਪ ਆਇਆ।
ਲਓ ਜੀ, ਹੁਣ ਆਪਣੇ ਵਾਰੀ ਆ ਗਈ ਗੋਲੇ ਦੀ।
ਇਹ ਕਿੰਨੀ ਕਿੰਨੀ ਕਲੀ ਦਾ ਹੋ ਗਿਆ, ਲੈ ਵੇਖੋਗੇ।
ਚਾਰ ਰਹਿ ਗਈਆਂ, ਵੇਟ ਬੂਟ ਉਹਦਾ ਵੀ ਹੈ ਨਹੀਂ। ਲਓ ਜੀ, ਆ ਉਹੀ ਆਈ ਜਿਹੜੇ ਡਾਉਂਦੇ ਹੁੰਦੇ ਕੱਛ ਵਾਲੇ ਨੂੰ।
ਆਹ ਦੇਖ ਲਓ ਬਾਈ ਨੀਲਾ ਇਹਦਾ ਆਉਂਦੀ ਵਧੀਆ।
ਹੂੰ।
ਕਿੰਨੇ ਕਿੰਨੇ ਰਹਿ ਗਈਆਂ?
ਚਾਰ ਰਹਿ ਗਈਆਂ।
ਚਾਰ ਚਾਰ ਰਹਿ ਗਈਆਂ, ਛੇ ਛੇ ਕਲੀ ਦਾ ਹੋ ਗਿਆ ਬਾਈ। ਆਹ ਦੇਖ ਲਓ, ਚੰਗਾ ਆਉਂਦਾ। ਮੂੰਹ ਕਿਵੇਂ ਟੜਦਾ ਕੁਛ ਹੋਇਆ ਤਾਂ ਨਹੀਂ।
ਤੂੰ ਹੀ ਕਰਦਾ ਵੀ।
ਸੈੱਟਾ ਸੈੱਟਾ, ਪਕੜੋ ਜੀ।
ਪਕੜੋ ਜੀ। ਪਰ ਮੈਨੂੰ ਕਿਹੜੀ ਬਾਜੀ ਛੱਡਣਾ ਆਪਾਂ, ਜਿਹੜੀ ਲੋਟ ਆ ਗਈ?
ਜਿਹੜੀ ਚੰਗੀ ਲੱਗੀ ਤੇ ਵਧੀਆ ਹੋਵੇ ਬਾਜੀ। ਹਾਂ, ਬਾਕੀ ਉੱਡਣ ਬਹੁਤ ਲੱਗੇ ਬਾਈ, ਹੁਣ ਤਾਂ ਇਹਨੇ ਬੰਦ ਕਰ ਲਿਆ ਹਨਾ, ਹੁਣ ਨਹੀਂ ਉਡਾਉਂਦੇ।
ਹੁਣ ਆਪਣੀ ਆ ਗਈ ਡੈਣ।
ਬਸ ਹਟਦੇ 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 ਕਿਤੇ ਨਹੀਂ ਜਾਂਦੇ।
ਲਓ ਜੀ, ਹੁਣ ਆਪਣੀ ਆ ਗਈ ਡੈਣ। ਲਓ ਜੀ, ਹੁਣ ਵਾਰੀ ਆ ਗਈ ਸੁਨੱਖੀ ਦੀ। ਇਹਨੂੰ ਲਾਵਾਂਗੇ ਆਪਣੇ ਲਾਲ ਚੀਨੇ ਨਾਲ। ਓਹੋ, ਬਲਰ ਹੋ ਗਈ। ਹਾਂ ਹੈ ਭਰਾ, ਇਹਨੂੰ ਲਾਵਾਂਗੇ ਆਪਣੇ ਲਾਲ ਚੀਨੇ ਨਾਲ ਸੁਨੱਖੀ ਨੂੰ।
ਹਾਂ ਹਾਂ
ਅੱਖਾਂ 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 ਚੈੱਕ ਕਰੋ।
ਹਾਂ, ਬਾਕੀ ਯਾਰ ਆਹ ਕਬੂਤਰੀ ਦੇਖੋ ਯਾਰ ਬਾਈ, ਕਿੰਨੀ ਕੱਚੀਆਂ ਪੀਲੀਆਂ ਅੱਖਾਂ ਦੀ ਹੈ,
ਦੇਖਿਆ?
ਮਿੱਟੀ ਦੇ ਨਾਲ ਦੀ ਅੱਖ ਹੈ ਦੀ ਜਹਿਰੀ।
ਹਾਂ,
ਛੱਡ ਦੇ, ਹੋਰ ਤਾਂ ਨਹੀਂ ਰਹਿ ਗਏ ਕੋਈ?
ਹੋਰ ਤਾਂ ਨਾ
ਇੱਕ ਅੱਧਾ ਵੇਖ ਲਾ, ਹੁਣ ਤਾਂ ਮੈਨੂੰ ਲੱਗਦਾ ਸ਼ੱਕ ਜੀ। ਆਹਾ, ਅੱਛਾ, ਇਹਨਾਂ ਨੂੰ ਤਾਂ ਦੇਤੀ ਹਨਾ।
ਦੇਤੀ ਸਾਰਿਆਂ ਨੂੰ।
ਆਹਾ, ਸ਼ਾਖ ਉਹ ਵੀ ਦਿਖਾ ਦੀ ਯਾਰ।
ਛਤਰੀ ਦੇ ਬੱਚੇ ਬੈਠੇ
ਹਾਂ, ਤੇ ਇੱਕ ਦੀ ਤਾਂ ਚੁੰਝ ਦੇਖੋ ਯਾਰ, ਦਿਨੋਂ ਦਿਨ ਤਾਂ ਹੋਰ ਹੀ ਸਿਸਟਮ ਜਿਹਾ ਬਣ ਗਿਆ ਇਹਦਾ ਤਾਂ।
ਆ ਕਦਾ ਉਦਣੋਂ ਟੌਪ ਕੁਆਲਿਟੀ ਦਾ ਬੱਚਾ ਆਈਏ।
ਆਹ ਦੇਖੋ ਇੱਧਰ, ਇਹ ਨਸਲ ਨੰਨੇ ਨੇ ਤਿਆਰ ਕੀਤੀ ਆ ਇਹ,
ਨੰਨੇ ਨੇ ਤਿਆਰ ਕੀਤੀ ਹੈ।
ਤੇ ਇਹਦਾ ਗਿਨੀਜ਼ ਵਰਲਡ ਰਿਕਾਰਡ ਦੇ ਬੁੱਕ ਦੇ ਵਿੱਚ ਨਾ ਨਾਂ ਦਰਜ ਕਰਾ ਦੇਣਾ ਨੰਨੇ ਦਾ ਵੀ, ਇਹ ਬੱਚੇ ਦਾ ਵੀ।
ਠੀਕ ਆ ਜੀ।
ਲੈ ਮੈਨੂੰ ਤਾਂ ਲੱਗਦਾ ਸਾਰੀ ਦੁਨੀਆ 'ਚ ਕਿਸੇ ਕੋਲ ਬੱਚਾ ਹੋਊਗਾ।
ਪਰ ਵਾ ਬੱਚਾ ਦੱਸ ਆਪਣੇ ਕਿਹੜੇ kabootar ਦਾ ਲਾਲ ਚਾਲ ਆ ਫੜ ਕੇ
ਆਹ ਬਈ ਆਪਣੇ ਟੀਰੇ ਦਾ ਵਾ, ਇਹ ਤੁਹਾਨੂੰ ਬਾਪ ਵੀ ਦਿਖਾਉਣਾ ਇੱਥੇ ਹੀ ਹੋਊਗਾ। ਹੈਗੇ ਗਾ, ਇੱਧਰ ਆਇਆ ਤੂੰ, ਇੱਧਰ ਆਇਆ, ਉਹ ਪੱਕੇ ਕੀਤੇ ਵੇ ਆ।
ਆ ਰਿਹਾ। ਲਓ ਜੀ, ਤੀਰ ਆਪਣਾ ਕਿੱਧਰ ਗਿਆ?
ਬੈਠਾ ਹੋਇਆ ਵੇ ਲਾਲ ਸਿਰੇ ਦੇ ਮਗਰ,
ਆ ਬੈਠਾ ਏ, ਆ ਵੇ ਆ ਵੇ ਆ ਵੇ ਆ ਵੇ ਇਹ ਆ ਵੇ ਚਿੱਟੀਆਂ ਅੱਖਾਂ ਦੇ ਨਾਲ ਆਵੇ ਸਾਹਮਣੇ ਬੈਠੇ ਟੀਰਾ।
ਇੱਧਰ ਦੀ ਆਉਂਦਾ ਫਿਰਦਾ
ਹਾਂ, ਆ ਵੇ ਆ ਵੇ ਆ ਗਿਆ। ਹਾਂ, ਇਹ ਬੱਚਾ ਇਹਦਾ ਵਾ।
ਚਾਹਦਾ ਆ ਵਾ, ਦਿਖਾ ਦੇ ਚੰਗੀ ਤਰ੍ਹਾਂ।
ਰੰਗ ਰੁੰਗ ਦੇਖੋ। ਜੇ ਕੋਲ ਆ ਗਿਆ ਮੇਰੇ ਵੀਰੋ, ਮੋੜੇ ਮੂੜੇ ਨਾ, ਮੋੜੇ ਮੂੜੇ ਨਾ ਬਾਈ। ਜੇ ਕਿਸੇ ਕੋਲ ਆ ਗਿਆ
ਵਾਪਸ ਕਰ ਦਿਓ ਯਾਰ, ਜਿੰਨੇ ਵੀ ਯਾਰ ਨੇੜੇ ਲੱਗਦੇ ਮਹੱਲੇ ਸਾਡੇ।
ਮੋੜੇ ਮੂੜੇ ਨਾ, ਜਿਹਦੇ ਕੋਲ ਵੀ ਆ ਗਿਆ।
ਆਹ ਇਹ ਰੰਗ ਲਾਇਆ ਇਹਦੇ, ਇੱਧਰ ਕਾਂਤ ਕਾਲੀ, ਇੱਧਰ ਗੁਲਾਬੀ ਤੇ ਲੰਗੋਟ ਜਿਹਾ ਕੀਤਾ ਹੋਇਆ ਗੁਲਾਬੀ।
ਬੈਠ ਵਾਲੀ ਥਾਂ।
ਤੇ ਆਹ ਬੱਚਾ ਵਾ, ਤੇ ਇਹਨੂੰ ਆਪਾਂ ਛੱਡ ਦਿੰਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਆਹ ਬੱਚਾ ਵਾ, ਇਹ ਸ਼ਾਹ ਅੱਖੀ ਦਾ ਹਨਾ,
ਹਾਂ,
ਇਹ ਸ਼ਾਹ ਅੱਖੀ ਤੇ ਚੀਨੀ ਹੈ, ਸ਼ਾਹ ਖਾਈ ਆ ਬੱਚਾ, ਲਾਲ ਸਿਰਾ ਜਿਹਾ।
ਸ਼ਾਹ ਖਾਈ ਹੈ ਮੇਰੇ ਖਿਆਲ 'ਚ।
ਇਹਦਾ ਕੀਤਾ ਹੋਇਆ ਕਾਲਾ, ਹਾਂ ਕਾਲਾ ਢਿੱਡ ਕੀਤਾ ਹੋਇਆ, ਤੇ ਇੱਧਰਲੇ ਪਾਸੇ ਮਾਰੀ ਵੀ ਹੈ ਝਾਲਰ।
ਪੇਟੀ ਤੇ ਚੱਲ ਰਿਹਾ।
ਠੀਕ ਆ, ਪਿੱਛੇ ਨੂੰ ਹੋਇਆ ਥੋੜਾ ਜਿਹਾ।
ਲਓ ਜੀ,
ਇਹ ਵੀ ਉੱਡਦਾ, ਇਹ ਦੋਨੇ ਉੱਡਣ ਲੱਗ ਗਏ, ਗੇੜੇ ਦਿੰਦੇ ਇਹ ਇੱਕ ਆਹ ਵਾ।
ਚੱਕੋ ਜੀ। ਉਹ ਇਹਨਾਂ ਦੇ ਰੰਗ ਲਾ ਦਿੰਦੇ ਆਪਾਂ।
ਲਾ ਦਿੰਨੇ।
ਲਓ ਬਾਈ, ਰੰਗ ਆਪਾਂ ਰੈਡੀ ਕਰ ਲਿਆ।
ਇਹ ਹਾਂ, ਕਿਹੜਾ ਮਾਰਦਾ ਵਿੰਗੀ ਜਾਂਦੇ ਵਾਲਾ ਥਾਪੇ ਅੰਦਰ ਐ ਕਲੋਲ ਹੋ ਚੱਲੀ ਸੀ।
ਲਓ ਬਾਈ, ਫੜਦੇ ਆ ਬੱਚਾ ਆਪਾਂ, ਇਹਦੇ ਲਾਉਨੇ ਆ ਆਹ ਵਾਲੇ ਦੇ।
ਇਹ ਦਾਦੇ ਫਿਰ ਤੈਨੂੰ ਇਹਦੇ ਭਾਈ ਹੈਗੇ ਆਪਣੇ ਕੋਲ?
ਹੈਗੇ ਹੈਗੇ ਨੁੰਨਿਆਂ ਨੇ ਦੋ ਬੱਚੇ ਛੱਡ ਕੇ ਗਏ ਸੀ, ਉਹਨਾਂ ਨਾਲ ਦੇ ਆ ਇਹ।
ਓਏ
ਦੇਖੀ ਦੇਖੀ, ਸ਼ੀਸ਼ੀ ਚੱਕ ਲਾਉਣਾ ਕਿੱਥੇ ਰੱਖ ਕੇ ਭਿਉਂ ਲਈ। ਹੁਣ ਲਾ ਦੇ ਬਸ।
ਉੱਤੇ ਬਹੁਤ ਆ,
ਕਰਦੇ ਕਰ, ਥੱਲੇ ਤੱਕ ਕਰ ਦੇ, ਤਾਂ ਨੂੰ ਘੱਟ ਕਰ। ਚੱਲ ਕਰ ਦੇ ਯਾਰ, ਘੰਟ ਜਾਈ, ਕਿਉਂਕਿ ਇਹ ਲਵੇੜ ਲੈਣਾ ਨਾ, ਗੱਲ ਇਹ ਆ। ਇੱਧਰ ਨੂੰ ਕਰ, ਇੱਧਰ ਨੂੰ। ਹਾਂ, ਲਾ ਹੀ ਦਿੱਤਾ ਮੇਰੇ ਵੀ ਹੱਥ ਨੂੰ 15।
ਸੋਹਣਾ ਲੱਗਦਾ।
ਹਾਂ ਹਾਂ ਬਾਈ ਯਾਰ, ਕਮੈਂਟ ਕਰਕੇ ਦੱਸੋ ਰੰਗ ਕਿੰਨਾ ਘੈਂਟ ਆ, ਹਨਾ?
ਦੇਖੀ ਪਰ ਕਿਤੇ ਜ਼ਿਆਦਾ ਫੈਲਿਆ ਤੇ ਨਹੀਂ?
ਵਧੀਆ ਲੱਗਦਾ।
ਇੱਕੋ ਜਾਵਾ
ਹਾਂ ਬਸ ਬਹੁਤ ਆ, ਛੱਡ ਦੇ ਛੱਡ ਦੇ, ਛੱਡ ਕੇ ਦੇਖੋਗੇ।
ਐ ਕਰਤੀ ਐ ਪਾਗਲ ਐ ਦੇਖ ਪੂਰੇ ਰੰਗ ਪਿਆ ਏ।
ਕਾਲਾ ਰੰਗ ਭਿਉਂ ਜਾਂ ਕਾਲਾ ਰੰਗ ਭਿਉਂ, ਉਹਦੇ ਢੱਕਣ ਲਗਾ ਦੇ। ਝਾਕ ਇੱਧਰ।
ਉੱਥੇ ਇੱਧਰ ਦੇਖ,
ਉਹ ਫੋਟੋ ਸ਼ੂਟ ਹੋਣ ਲੱਗਿਆ ਬਾਈ ਤੇਰਾ।
ਅਗੜਾ ਕਿਹੜਾ ਭਰਾ ਮਗਰ ਹਿੱਲੀ ਰੰਗ ਪਿਆ।
ਮੈਂ ਤਾਂ ਛਤਰੀ ਵੀ ਨਹੀਂ ਘੁੰਮਦੀ ਤੇਰੀ, ਤਾਂ ਸੋਟੀ ਚੰਗੀ ਫਸਾਈ ਵੀ ਆ। ਇੱਥੇ ਚਲੋ ਜੀ, ਕਾਲਾ ਰੰਗ ਭਿਉਣਾ। ਲਓ ਬਾਈ, ਇਹਦੀ ਆਪਾਂ ਨਾਲ ਨਾ ਟੌਰੀ ਕਰ ਦਿੰਨੇ ਹਾਂ।
ਮਾੜੀ ਮਾੜੀ ਗੱਲ
ਇਹ ਕਿਵੇਂ ਰੰਗ ਜਿਹਾ?
ਬਈ, ਤੇਰਾ ਆਈ ਆਇਆ ਆਪਣੇ ਕੁਛ ਪੈਸੇ, ਉਹ ਗਾਉ ਬੰਦੇ ਨੇ ਗਿਫਟ ਕੀਤਾ ਆਪਣੇ ਨੂੰ।
ਅੱਛਾ,
ਸੁੱਕ ਕੇ ਸਹੀ ਬਣੂ ਹਨਾ।
ਗਾਰਡਰ ਦੇਖੀ ਤੂੰ ਕਿੰਨਾ ਲੱਗਦਾ ਇਹ। ਉਹਨਾਂ ਨੂੰ ਡੰਡੇ ਡੁੰਡਿਆਂ ਨੇ ਕੰਮ ਖਰਾਬ ਕਰ ਦੇਣਾ, ਇਹ ਇੱਥੇ ਹੀ ਰਹਿ ਜਾਣਾ ਇੰਨਾ ਕੀ ਬਸ।
ਹਾਂ, ਇਹ ਤਾਂ
ਜਾਂ ਬਾਹਲੇ ਹੋਣ ਫਿਰ ਐਂ ਬਦਲ ਕੇ ਕਰਦੇ ਬੱਚੇ। ਬੱਚੇ ਤਾਂ ਸਾਰੇ ਚਾਰ ਆ। ਖੋਲ ਖੋਲ,
ਕੁੜੀ ਉਹ ਫਾਰ ਹੀ ਨਹੀਂ ਖੋਲਦੇ ਪਈ। ਕਰਤਾ ਨਾ, ਕਰ ਦਿੱਤੇ
ਉਧਰੋਂ ਦੇਖ, ਘੁਮਾ, ਸਿੱਧੀ ਕਰ।
ਸੋਨਾ ਨਿਕਲਦਾ
ਚਲੋ ਜੀ,
ਨੀ। ਮੋਟਾ ਹੀ ਬੜਾ, ਉਹਦੀ ਵੀ ਕਰਦੀ।
ਉਹ ਵੀ ਜਿਹੜਾ ਰਹਿ ਗਿਆ ਉਹ ਵੀ ਫੜ ਲਿਆ। ਉਹੀ ਤਾਂ ਗੱਲ ਆ, ਘੰਟ ਕਰਨ ਤੇ ਇਹੀ ਤਾਂ ਜੱਬ ਆ, ਤੈਨੂੰ ਕਿ ਲਵੇੜ ਦਿੰਦੇ ਬਸ।
ਇਹ ਕਾਲਾ ਘੰਡ ਕੀਤਾ।
ਚੱਲ ਯਾਰ ਬਾਈ, ਉਹਦਾ ਹਜੇ ਕਹਿੰਦਾ ਛੋਟਾ ਵਾ, ਨਹੀਂ ਲਾਉਂਦੇ ਹਨਾ ਆਹ ਵਾਲੇ ਬੱਚੇ ਤੇ, ਵਿੰਗੀ ਚੰਝ ਵਾਲੇ ਦੇ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਦੂਸਰੇ ਵੀਡੀਓ ਕਰਦੇ ਬਾਏ ਮਿੱਤਰੋ।